ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕੋ, ਅੱਜ ਮੈਂ ਗੱਲ ਕਰਨ ਲੱਗਿਆ ਅੰਗਹੀਨਾਂ ਦੀ, ਜਿਨ੍ਹਾਂ ਨੂੰ ਰੱਬ ਇਸ ਦੁਨੀਆ ਤੇ ਭੇਜਦਾ ਤਾਂ ਹੈਗਾ, ਪਰ ਕਈਆਂ ਨੂੰ ਉਹਨਾਂ ਨੂੰ ਜਿਹੜੇ ਕਹ ਲਓ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਅੱਸੀ ਪਰਸੈਂਟ ਇਹੋ ਜਿਹੇ ਅੰਗਹੀਨ ਆ ਜਿਹੜੇ ਘਰੋਂ ਵੀ ਝਿੜਕਾਂ ਖਾਂਦੇ ਆ ਤੇ ਗਾਂਹ ਹੋਰਾਂ ਵੀ ਕਈ ਝਿੜਕਾਂ ਪੈਂਦੀਆਂ ਔਰ ਉਹਨਾਂ ਨੂੰ ਕਈ ਗੱਲਾਂ ਸੁਣਨੀਆਂ ਪੈਂਦੀਆਂ ਤੇ ਉਹ ਸੁਣਦੇ ਆ। ਕੁਝ ਇਹੋ ਜਿਹੇ ਅੰਗਹੀਨ ਵੀ ਹੁੰਦੇ ਆ ਜਿਨ੍ਹਾਂ ਦਾ ਵਿਆਹ ਸ਼ਾਦੀ ਹੋਣਾ ਬਹੁਤ ਮੁਸ਼ਕਲ ਹੁੰਦਾ। ਮੇਰਾ ਸੱਜਣ ਆ, ਮੈਂ ਤੁਹਾਨੂੰ ਦੱਸਦਾ, ਵੇਖੋ ਮੈਨੂੰ ਇਹ ਤਾਂ ਨਹੀਂ ਪਤਾ ਵੀ ਹੁਣ ਪਤੰਦਰ ਗੁੱਸਾ ਕਰੂਗਾ ਕਿ ਕੀ ਕਹੂਗਾ ਮੈਨੂੰ। ਮੇਰਾ ਇੱਕ ਦੋਸਤ ਆ, ਉਹਨੇ ਪਲੱਸ ਟੂ ਕੀਤੀ ਹੋਈ ਆ, ਦੋਨੇ ਲੱਤਾਂ ਤੋਂ ਅੰਗਹੀਨ ਆ ਔਰ ਦੋਨੇ ਲੱਤਾਂ ਤੋਂ ਪੋਲੀਓ ਆ ਔਰ ਉਹਨੂੰ ਕੋਈ ਨੌਕਰੀ ਨਹੀਂ ਮਿਲੀ। ਮੈਂ ਗੱਲ ਕਰਨ ਲੱਗਿਆ ਮਾਣਯੋਗ ਅਮਨ ਅਰੋੜਾ ਜੀ, ਪ੍ਰਧਾਨ ਆਮ ਆਦਮੀ ਪਾਰਟੀ ਪੰਜਾਬ, ਮਾਣਯੋਗ Sunny Ahluwalia, Chairman Water Supply and Sewerage Board Punjab. ਅੱਜ ਇਹ ਸਾਡੇ ਬਲਾਕ ਦੇ ਵਿੱਚ ਆਏ ਸੀ। ਇੱਥੇ ਜਿਹੜਾ ਕਹਿ ਲਓ ਉਹਨਾਂ ਨੇ ਅਹ ਮੇਰੇ ਹਿਸਾਬ ਦੇ ਨਾਲ ਉਹਨਾਂ ਨੇ ਜਿਹੜਾ ਕਹਿੰਦੇ ਹੁੰਦੇ ਨਾ ਵੀ ਉਹ ਉਦਘਾਟਨ ਕਰਨ ਆਏ ਸੀਗੇ, ਸੀਵਰੇਜ ਬਣਨਾ ਇੱਥੇ। ਚਲੋ ਸੀਵਰੇਜ ਦੇ ਨਾਲ ਅਹ ਲੋਕਾਂ ਦਾ ਫਾਇਦਾ ਤਾਂ ਹੋਣਾ ਹੀ ਹੋਣਾ, ਪਰ ਅੱਧੇ ਨਾਲੋਂ ਜ਼ਿਆਦਾ ਫਾਇਦਾ ਸਰਕਾਰਾਂ ਦਾ ਹੋ ਜਾਂਦਾ। ਨਾਲ ਤੁਹਾਨੂੰ ਪਤਾ ਰੇਤਾ ਵੀ ਇਹਨਾਂ ਦਾ ਹੁੰਦਾ, ਬੱਜਰੀ ਵੀ ਇਹਨਾਂ ਦੀ ਹੁੰਦੀ ਆ, ਸਾਰਾ ਕੁਝ ਇਹਨਾਂ ਦਾ ਹੁੰਦਾ, ਠੇਕੇਦਾਰ ਤੱਕ ਇਹਨਾਂ ਸਾਰਾ। ਤੁਸੀਂ ਮੈਂ ਤਾਂ ਹੁਣ ਕੀ ਦੱਸਾਂ, ਤੁਸੀਂ ਆਪੇ ਸਮਝ ਲਓ। ਮੈਂ ਹੁਣ ਪੂਰੀ ਗੱਲ ਤਾਂ ਨਹੀਂ ਬੋਲਣ ਲੱਗਿਆ। ਆਖੇ ਮੈਂ ਬਾਤ ਪਾਈ ਤੇ ਤੂੰ ਬੁੱਝ ਲਈ, ਬਾ ਬੁੱਝ ਲਈ। ਅੱਛਾ, ਅਮਨ ਅਰੋੜਾ ਜੀ ਆਏ, ਨਾਲ ਹੀ ਜਿਹੜੇ ਅੰਗਹੀਨ ਸੀ ਉਹਨਾਂ ਨੂੰ ਇਹਨਾਂ ਨੇ ਜਿਹੜੀਆਂ ਰੇਹੜੀਆਂ ਹੁੰਦੀਆਂ, ਵੇਖੋ ਜੀ ਮੈਨੂੰ ਇਸ ਚੀਜ਼ ਦਾ ਪਤਾ ਨਹੀਂਗਾ ਜਾਂ ਉਹਨੂੰ ਅਪ- ਮੈਂ ਸਾਡੇ ਤਾਂ ਰੇਹੜੀ ਕਹਿੰਦੇ ਆ, ਜਿਹੜੇ ਅੰਗਹੀਨਾਂ ਦੇ ਸਾਈਕਲ ਦਿੱਤੇ ਗਏ ਆ। ਔਰ ਜਿਹੜਾ ਉਹ ਕਹਿ ਲਓ ਸਾਈਕਲ ਦਿੱਤੇ ਗਏ ਆ, ਅੱਜ ਲਗਭਗ ਦੇਸ਼ ਆਜ਼ਾਦ ਹੋਏ ਨੂੰ ਪਚੱਤਰ ਸਾਲਾਂ ਤੋਂ ਪਲੱਸ ਹੋ ਗਿਆ, ਤੇ ਮੈਂ ਜਦੋਂ ਵੇਖਦਾ ਅੰਗਹੀਨਾਂ ਨੂੰ ਇਹ ਸਾਈਕਲ ਹੀ ਦਿੰਦੇ ਆ। ਚਲੋ ਇਹ ਵੀ ਇਹਨਾਂ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਆ ਕਿ ਉਹਨਾਂ ਦੀ ਕਿਸੇ ਨੇ ਵਿਚਾਰਿਆਂ ਦੀ ਕੋਈ ਗੱਲਬਾਤ ਤਾਂ ਨਹੀਂ ਸੁਣਦਾ ਹੁੰਦਾ। ਚਲੋ ਜਿਹੜੇ ਇਹ ਸਾਈਕਲ ਇਹ ਤਾਂ ਦਿੰਦੇ ਆ ਵੈਸੇ ਰੈੱਡ ਕਰਾਸ ਵਾਲੇ, ਮੈਨੂੰ ਤਾਂ ਕਿਸੇ ਨੇ ਐਂ ਕਿਹਾ ਸੀ ਵੀ ਰੈੱਡ ਕਰਾਸ ਵਾਲੇ ਦਿੰਦੇ ਆ, ਪਰ ਚਲੋ ਨਾ ਐਮਐਲਏ ਦਾ ਹੋ ਜਾਂਦਾ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ। ਜਿਹੜੀ ਮੇਨ ਗੱਲ ਇਹ ਕਰਨ ਲੱਗਿਆ, ਜਿਹੜੇ ਅੰਗਹੀਨ ਆ ਇਹਨਾਂ ਨੂੰ ਸਾਈਕਲ ਤਾਂ ਬਹੁਤ ਸਰਕਾਰਾਂ ਨੇ ਦਿੱਤੇ ਆ, ਇਹਨਾਂ ਨੂੰ ਰੇਹੜੀਆਂ ਬਹੁਤ ਸਰਕਾਰਾਂ ਨੇ ਦਿੱਤੀਆਂ, ਪਰ ਅਸਲ ਦੇ ਵਿੱਚ ਜਿਹੜੇ ਅੰਗਹੀਨ ਪੜ੍ਹੇ ਲਿਖੇ ਆ, ਤੁਸੀਂ ਉਹਨਾਂ ਬਾਰੇ ਕਿਤੇ ਵਿਹਲੇ ਬਹਿ ਕੇ ਸੋਚੋ। ਵਿਧਾਨ ਸਭਾ ਦੇ ਵਿੱਚ ਵੀ ਕਦੇ ਉਹਨਾਂ ਦੀ ਗੱਲ ਨਹੀਂ ਹੋਈ, ਲੋਕ ਸਭਾ ਦੇ ਵਿੱਚ ਵੀ ਕਦੇ ਉਹਨਾਂ ਦੀ ਗੱਲ ਨਹੀਂ ਹੋਈ, ਨਾ ਹੀ ਰਾਜ ਸਭਾ ਦੇ ਵਿੱਚ ਗੱਲ ਹੋਈ ਆ, ਨਾ ਹੀ ਕਦੇ ਪਿੰਡ ਗ- ਜਿਹੜੀ ਗ੍ਰਾਮ ਸਭਾ ਉਹਦੇ ਵਿੱਚ ਗੱਲ ਹੁੰਦੀ ਆ। ਚਾਰ ਸਭਾ, ਚਾਰੇ ਸਭਾ ਦੇ ਵਿੱਚ ਕਦੇ ਉਹਨਾਂ ਦੀ ਗੱਲ ਨਹੀਂ ਹੁੰਦੀ। ਇਹਨਾਂ ਦੇ ਵੇਖੋ ਕਈ ਘਰ ਇਹੋ ਜਿਹੇ ਹੁੰਦੇ ਆ ਜਿੱਥੇ ਮਾਂ-ਬਾਪ ਤਾਂ ਗੁਜ਼ਰ ਜਾਂਦਾ, ਭਰਾ ਰਹਿ ਜਾਂਦੇ ਆ। ਮੈਨੂੰ ਮੈਂ ਮਾਫੀ ਚਾਹੁੰਦਾ, ਗੱਲ ਇਹ ਘਰੇਲੂ ਜਿਹੜੀਆਂ ਮੈਂ ਵੇਖੀਆਂ ਉਹ ਗੱਲਾਂ ਕਰਨ ਲੱਗਿਆ। ਫਿਰ ਇਹਨਾਂ ਦੀ ਛੇਤੀ ਕੋਈ ਬਾਂਹ ਨਹੀਂ ਫੜਦਾ, ਮਾਂ-ਬਾਪ ਹੀ ਹੁੰਦਾ ਜਿਹਨੇ ਬਾਂਹ ਫੜਨੀ ਹੁੰਦੀ ਆ ਤੇ ਹੋਰ ਬਾਂਹ ਕੋਈ ਕੋਈ ਨਹੀਂ ਫੜਦਾ ਹੁੰਦਾ। ਇਹਨਾਂ ਅੰਗਹੀਣਾਂ ਦੀ ਸਰਕਾਰ ਬਾਂਹ ਫੜੇ। ਪਹਿਲਾਂ ਰੱਬ ਇਹਨਾਂ ਦਾ ਬਾਪ ਆ ਤੇ ਸਰਕਾਰ ਇਹਨਾਂ ਦੀ ਮਾਂ। ਸਰਕਾਰ ਅੰਗਹੀਣਾਂ ਵਾਸਤੇ ਕੁਝ ਸੋਚੇ। ਜਿਹੜੇ ਅੰਗਹੀਣ ਪੜ੍ਹੇ ਲਿਖੇ ਆ ਉਹਨਾਂ ਨੂੰ ਭਾਈ ਨੌਕਰੀ ਦਿਓ, ਔਰ ਜਿਹੜੇ ਪਚਾਨਵੇਂ ਪਰਸੈਂਟ ਸੱਤਰ ਜਿਹੜਾ ਕਹ ਲਓ ਅੱਸੀ ਪਰਸੈਂਟ ਅੰਗਹੀਣ ਆ, ਤੁਸੀਂ ਵੈਰੀਫਾਈ ਕਰਕੇ ਪੂਰਾ ਜਿਹੜਾ ਉਹਨਾਂ ਦਾ ਸਰਟੀਫਿਕੇਟ ਬਣਾ ਕੇ ਉਹਨਾਂ ਦੀ ਜਿਹੜੀ ਪੈਨਸ਼ਨ ਆ ਕਮ ਸੇ ਕਮ ਅੱਜ ਦੀ ਮਹਿੰਗਾਈ ਦੇ ਵਿੱਚ ਅੱਠ ਸੌ ਅੱਠ ਹਜ਼ਾਰ ਰੁਪਈਆ ਮਹੀਨੇ ਦੀ ਉਹਨਾਂ ਦੀ ਪੈਨਸ਼ਨ ਕਰ ਦਿਓ। ਜਿੱਥੇ ਸਰਕਾਰਾਂ ਸਾਨੂੰ ਲੁੱਟਾਂ ਖੋਹਾਂ ਕਰ ਕਰ ਖਾਈ ਜਾਂਦੀਆਂ, ਉੱਥੇ ਇਹ ਵੀ ਖਾ ਲੈਣਗੇ ਸਾਨੂੰ ਤਾਂ ਕੋਈ ਦਿੱਕਤ ਨਹੀਂ। ਪਰ ਜਿਹੜੀ ਪੈਨਸ਼ਨ ਆ ਕਿਸੇ ਪਾਰਟੀ ਵੇਖ ਕੇ ਨਾ, ਕੋਈ ਹੋਰ ਕੁਝ ਵੇਖ ਕੇ ਨਾ ਉਹ ਕੀਤੀ ਜਾਵੇ। ਔਰ ਜਿਹੜੀ ਭਾਈ ਤਗੜੇ ਅਫਸਰਾਂ ਦੀ ਤਨਖਾਹ ਲੱਖਾਂ ਰੁਪਈਆ, ਤੁਸੀਂ ਉਹ ਲੱਖਾਂ ਰੁਪਈਆ ਤਨਖਾਹ ਘਟਾ ਕੇ ਜਿਹਦੀ ਇੱਕ ਲੱਖ ਪੱਚੀ ਹਜ਼ਾਰ ਆ ਉਹਦੀ ਇੱਕ ਲੱਖ ਰੁਪਈਆ ਹੀ ਤਨਖਾਹ ਕਰ ਦਿਓ। ਜਿਹਦੀ ਪਚਾਨਵੇਂ ਹਜ਼ਾਰ ਰੁਪਈਆ ਤਨਖਾਹ ਉਹਦੀ ਤੁਸੀਂ ਪਚਾਸੀ ਹਜ਼ਾਰ ਰੁਪਈਆ ਤਨਖਾਹ ਕਰ ਦਿਓ। ਐਸੇ ਤਰ੍ਹਾਂ ਥੋੜਾ ਜਿਹਾ ਜਿਹੜਾ ਭਾਰ ਉਧਰੋਂ ਘਟਾ ਕੇ ਇੱਧਰ ਭਾਰ ਆ ਜਿਹੜਾ ਉਹ ਨੀਵਾਂ ਕਰ ਦਿਓ। ਪਰ ਦੇਸ਼ ਬਾਰੇ, ਦੇਸ਼ ਦੇ ਲੋਕਾਂ ਬਾਰੇ ਨਾ ਤਾਂ ਕਦੇ ਕੋਈ ਸੋਚਦਾ, ਨਾ ਹੀ ਕਦੇ ਕੋਈ ਸੋਚੂਗਾ। ਤੇ ਜੇ ਸੋਚਦੇ ਸੀ ਉਹਨਾਂ ਨੇ ਇਹ ਯਾਦ ਰੱਖੋ ਰੱਸੇ ਤੱਕ ਚੁੰਮੇ ਆ, ਜਿਹੜੇ ਕਹਿ ਲਓ ਫਾਂਸੀ ਦੇ ਰੱਸੇ ਚੁੰਮੇ ਆ, ਔਰ ਉਹਨਾਂ ਨੇ ਆਪਦੇ ਘਰ ਤੱਕ ਲੁਟਾਏ ਆ ਜਿਹੜੇ ਲੋਕਾਂ ਵਾਸਤੇ ਸੋਚਦੇ ਸੀ। ਹੁਣ ਇੰਨੀ ਕੁ ਸਰਕਾਰ ਅੱਗੇ ਬੇਨਤੀ ਆ ਕਿ ਤੁਸੀਂ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਤੁਸੀਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਤੇ ਕਮ ਸੇ ਕਮ ਪੰਜਾਬ ਨੂੰ ਥੋੜਾ ਜਿਹਾ ਸੈੱਟ ਤਾਂ ਕਰੋ। ਇੱਥੇ ਕੁਝ ਇਹੋ ਜਿਹੇ ਲੋਕ ਆ ਜਿਹੜੇ ਰੋਟ ਸਬਜ਼ੀ ਦੀ ਥਾਂ ਤੇ ਘਿਓ ਹੀ ਪੀ ਜਾਂਦੇ ਆ। ਕੋਈ ਇਹੋ ਜਿਹੇ ਘਰ ਆ ਜਿਨ੍ਹਾਂ ਨੂੰ ਚਟਨੀ ਤੱਕ ਨਸੀਬ ਨਹੀਂ ਹੁੰਦੀ। ਤੁਸੀਂ ਉਹਨਾਂ ਦੀ ਉਹ, ਮੈਂ ਤਾਂ ਇਹ ਤੁਹਾਨੂੰ ਬੇਨਤੀ ਕਰਦਾ, ਕੁਝ ਅੰਗਹੀਣ ਆ, ਜੇਕਰ ਉਹਨਾਂ ਦੀ ਤੁਸੀਂ ਨਹੀਂ ਵਧਾਉਣੀ, ਜੇਕਰ ਨਹੀਂ ਪੈਨਸ਼ਨ ਇੰਨੀ ਕਰਨੀ, ਕਮ ਸੇ ਕਮ ਪੰਜ ਹਜ਼ਾਰ ਰੁਪਈਆ ਤਾਂ ਕਰ ਦਿਓ ਯਾਰ, ਤਾਂ ਕਿ ਉਹਨਾਂ ਦੀ ਕੋਈ ਜ਼ਰੂਰਤ ਤਾਂ ਪੂਰੀ ਹੋ ਜਾਇਆ ਕਰੇ। ਨਾ ਤਾਂ ਛੇਤੀ ਕਿਤੇ, ਕਿਉਂਕਿ ਜਿਹੜੇ ਬਹੁਤ ਜਿਹੜੇ ਲਗਭਗ ਪਚਵੰਜਾ ਪਰਸੈਂਟ ਅੰਗਹੀਣ ਆ, ਕੁਝ ਕਹਿਣੇ ਵੀ ਸਾਰੇ ਅੰਗਹੀਣ ਹੁੰਦੇ ਆ, ਜਿਵੇਂ ਕੁਝ ਕੁ ਅੰਗਹੀਣ ਇੱਕ ਕੋਈ ਲੰਗ ਮਾਰ ਕੇ ਤੁਰਦਾ ਜਾਂ ਕੁਝ। ਮੇਰੀ ਬੇਨਤੀ ਆ ਅੰਗਹੀਣ ਵੀਰਾਂ ਨੂੰ, ਗੁੱਸਾ ਨਾ ਕਰੋ ਜੇ ਮੇਰੀ ਬੋਲੀ ਭਰਾਵੋ ਸਿੱਧੀ ਪਿੰਡਾਂ ਦਾ ਮੈਂ ਤਾਂ ਬੰਦਾ, ਮੈਨੂੰ ਜੇਬ ਜੀ ਆਉਂਦੀ ਮੈਂ ਤਾਂ ਉਹ ਜੀ ਬੋਲੀ ਜਾਂਦਾ, ਵੀ ਕੱਲ ਨੂੰ ਤੁਸੀਂ ਗੁੱਸਾ ਕਰੀ ਖੜੇ ਹੋਵੋ। ਉਹਨਾਂ ਦਾ ਛੇਤੀ ਕਿਤੇ ਵਿਆਹ ਨਹੀਂ ਹੁੰਦਾ।
ਜਿਹੜੇ ਲੱਤਾਂ ਤੋਂ ਮਾਰੇ ਕਈ ਸਾਡੇ ਭਰਾ ਫਿਰਦੇ, ਉਹਨਾਂ ਦਾ ਵਿਆਹ ਨਹੀਂ ਹੁੰਦਾ, ਔਰ ਕਿਉਂਕਿ ਉਹਨਾਂ ਨੂੰ ਪਤਾ ਬਈ ਇਹ ਕਮਾਈ ਕਰਕੇ ਕਿੱਥੋਂ ਖਵਾਊਗਾ, ਤਾਂ ਫਿਰ ਇਹਦਾ ਮਤਲਬ ਤਾਂ ਇਹ ਆ ਕੋਈ ਅੰਗਹੀਣਾ ਸਰਾਫ ਹੀ ਹੋ ਗਿਆ। ਜੇ ਰੱਬ ਨੇ ਵੀ ਉਹਨਾਂ ਨੂੰ ਪਰੇ ਸਿੱਟਤਾ ਤੇ ਸਰਕਾਰ ਨੇ ਵੀ। ਅੱਜ ਤੱਕ ਵਿਧਾਨ ਸਭਾ 'ਚ ਮੈਂ ਉਹਨਾਂ ਦਾ ਕਦੇ ਕੋਈ ਮੁੱਦਾ ਨਹੀਂ ਸੁਣਿਆ, ਨਾ ਲੋਕ ਸਭਾ 'ਚ ਮੁੱਦਾ ਸੁਣਿਆ। ਵਿਧਾਨ ਸਭਾ 'ਚ ਤਾਂ ਮੁੱਦਾ ਉੱਠਣਾ ਹੀ ਕੀ ਆ? ਔਰ ਜਿਹੜਾ ਮੁੱਦਾ ਇਹ ਤੁਸੀਂ ਵਿਧਾਨ ਸਭਾ ਜਦੋਂ ਲੱਗਦੀ ਆ, ਹੁਣ ਸੈਸ਼ਨ ਜਦੋਂ ਵੀ ਲੱਗਦਾ, ਭਾਈ ਇਹਨਾਂ ਦੀ ਕੋਈ ਨਾ ਕੋਈ ਸਰਕਾਰ ਇਹਨਾਂ ਬਾਰੇ ਸੋਚੇ। ਮੈਨੂੰ ਲੱਗਦਾ ਅੱਜ ਤੱਕ ਕੋਈ ਅੰਗਹੀਣ ਮੇਰੇ ਹਿਸਾਬ ਦੇ ਨਾਲ ਤਾਂ ਅਸੀਂ ਕੋਈ ਐਮਐਲਏ ਨਹੀਂ ਵੇਖਿਆ, ਤਾਂ ਕਿ ਉਹਨਾਂ ਅੰਗਹੀਣਾਂ ਦੀਆਂ ਉਹਨਾਂ ਨੂੰ ਪ੍ਰੋਬਲਮਾਂ ਪਤਾ ਹੁੰਦੀਆਂ ਕਿ ਅੰਗਹੀਣਾਂ ਦੀ ਪ੍ਰੋਬਲਮ ਕੀ ਆ। ਤੇ ਔਰ ਇਹਨਾਂ ਨੂੰ ਵੀ ਦੇਸ਼ ਦੇ ਵਿੱਚ ਥੋੜਾ ਜਿਹਾ ਅੱਗੇ ਲਿਆਓ। ਜਿਵੇਂ ਸੀਟਾਂ ਬਣਾਈਆਂ ਵੱਖ-ਵੱਖ ਪ੍ਰਕਾਰ ਦੀਆਂ, ਉਸੇ ਤਰ੍ਹਾਂ ਕੋਈ ਅੰਗਹੀਣ ਦੀ ਸੀਟ ਵੀ ਹੋਵੇ ਜਿਹੜੇ ਅੰਗਹੀਣਾਂ ਦੀ ਗੱਲ ਕਰ ਸਕੇ। ਪਰ ਇੱਥੇ ਬਹੁਤ ਸਾਰੇ ਐਸਸੀ ਲੋਕਾਂ ਦੇ ਲੀਡਰ ਬਣੇ ਹੋਏ, ਉਹਨਾਂ ਨੇ ਕਿੰਨੀ ਕੁ ਗੱਲ ਕੀਤੀ ਆ? ਬਹੁਤ ਸਾਰੇ ਕਿਸਾਨਾਂ ਦੇ ਪੁੱਤ ਲੀਡਰ ਕਿਸਾਨਾਂ ਦੇ ਪੁੱਤ ਬਣੇ ਹੋਏ ਆ, ਉਹਨਾਂ ਨੇ ਕਿਸਾਨਾਂ ਦੀ ਗੱਲ ਕਿੰਨੀ ਕੁ ਕੀਤੀ ਹੋਈ ਆ? ਇੱਥੇ ਦਾ ਗੱਲ ਆਪਾਂ ਇਹ ਵੀ ਕਹਿ ਸਕਦੇ ਆ। ਪਰ ਅੰਗਹੀਣਾਂ ਬਾਰੇ ਜ਼ਰੂਰ ਸੋਚੋ ਭਰਾਵੋ, ਇਹਨਾਂ ਬਾਰੇ ਕੋਈ ਨਹੀਂ ਸੋਚਦਾ, ਕਿਉਂਕਿ ਅੱਜ ਦੀ ਮਹਿੰਗਾਈ ਦੇ ਵਿੱਚ ਆਪਦੇ ਖਰਚੇ ਪੂਰੇ ਨਹੀਂ ਹੁੰਦੇ, ਅਗਲਾ ਕਿਸੇ ਦਾ ਕੀ ਕਰ ਦੂਗਾ। ਤੇ ਇਹਨਾਂ ਨੂੰ ਥੋੜੀ ਜਿਹੀ ਯਾਰ ਬਰਾਬਰਤਾ ਦਿਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ। ਰੇੜੀਆਂ ਦੇ ਕੇ ਤੁਸੀਂ ਇਹਨਾਂ ਨੂੰ ਚੱਲਣ ਵਾਲਾ ਤਾਂ ਕਰ ਦਿੰਦੇ ਆ, ਉਹ ਸਿਰਫ ਇਹ ਤੁਰ ਫਿਰ ਸਕਦੇ ਆ, ਪਰ ਇਹਨਾਂ ਦਾ ਕੋਈ ਯਾਰ ਸਰਕਲ ਵੀ ਚਲਾਓ ਤਾਂ ਕਿ ਇਹਨਾਂ ਦੇ ਭਾਈ ਘਰ-ਬਾਰ ਵੱਧ ਜਾਣ। ਤੇ ਮੈਂ ਅੰਗਹੀਣ ਵੀਰਾਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ, ਮੈਨੂੰ ਲੱਗਿਆ ਤੁਹਾਡੀ ਕਦੇ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਤੇ ਮੈਨੂੰ ਗੱਲ ਕਰਨੀ ਤੁਹਾਡੀ ਚੰਗਾ ਲੱਗਿਆ, ਮੈਂ ਕਿਹਾ ਮੈਂ ਇਹਨਾਂ ਦੀ ਗੱਲ ਜ਼ਰੂਰ ਕਰੂੰਗਾ। ਰੇੜੀਆਂ ਜਿਵੇਂ ਦਿੱਤੀਆਂ ਉਵੇਂ ਇਹਨਾਂ ਨੂੰ ਰੁਜ਼ਗਾਰ ਦਿਓ, ਕੋਈ ਇਹੋ ਜਿਹੇ ਕੰਮ ਖੋਲੋ ਜਿੱਥੇ ਅੰਗਹੀਣ ਕੰਮ ਕਰ ਸਕਣ, ਇਹਨਾਂ ਬਾਰੇ ਸੋਚਿਆ ਜਾਵੇ। ਜਿੱਥੇ ਕੋਈ ਬੈਠਕ ਦਾ ਕੰਮ ਉੱਥੇ ਇਹਨਾਂ ਨੂੰ ਜਿਹੜਾ ਕਹਿ ਲਓ, ਪਰ ਕਿਸੇ ਦੀ ਸਿਫਾਰਸ਼ ਨਾ ਚੱਲੇ। ਬਹੁਤ ਸਾਰੇ ਘਰ ਇਹੋ ਜਿਹੇ ਵੀ ਆ ਜਿਨ੍ਹਾਂ ਦੇ ਕੱਲਾ ਕੱਲਾ ਪੁੱਤ ਹੁੰਦਾ ਤੇ ਉਹਨੂੰ ਵੀ ਰੱਬ ਅੰਗਹੀਣ ਭੇਜ ਦਿੰਦਾ, ਤੇ ਬਾਈ ਜੀ ਕਦੇ ਉਹਨਾਂ ਦੀ ਵੀ ਸੁਣ ਲਓ। ਕਈ ਇਹੋ ਜਿਹੇ ਘਰ ਆ ਕਿ ਦੋਨੇ ਜੀ ਅੰਗ ਅੰਗਹੀਣ ਆ, ਮੁੰਡੇ ਉਹਨਾਂ ਦੇ ਸਹੀ ਆ, ਤੇ ਪਰ ਉਹ ਜਿਵੇਂ ਕਹ ਲਓ ਮੁੰਡਿਆਂ ਦੇ ਪੱਲੇ ਵੀ ਕੱਖ ਨਹੀਂ। ਤੇ ਬਈ ਯਾਰ ਇਹਨਾਂ ਚੀਜ਼ਾਂ ਦਾ ਕੁਛ ਨਾ ਕੁਛ ਸੋਚ ਕੇ ਨਾ, ਜੇ ਰੱਬ ਨੇ ਉਹਨਾਂ ਬਾਰੇ ਜੋ ਪ੍ਰਮਾਤਮਾ ਨੂੰ ਪਤਾ ਜਿਵੇਂ ਉਹਨੇ ਸੋਚਿਆ, ਪਰ ਸਰਕਾਰ ਕੁਛ ਨਾ ਕੁਛ ਇਹਨਾਂ ਬਾਰੇ ਜ਼ਰੂਰ ਸੋਚੋ। ਸਰਕਾਰ ਸੋਚ ਕੇ ਇਹਨਾਂ ਬਾਰੇ ਵਿਚਾਰ ਕਰੇ ਤੇ ਇਹਨਾਂ ਦਾ ਬਣਦਾ ਹੱਕ ਇਹਨਾਂ ਨੂੰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਨ ਅਰੋੜਾ ਜੀ, ਕੱਲੀਆਂ ਇਹਨਾਂ ਨੂੰ ਰੇੜੀਆਂ ਦੇ ਕੇ ਕੁਛ ਨਹੀਂ ਹੋਣਾ, ਇਹਨਾਂ ਨੂੰ ਰੁਜ਼ਗਾਰ ਵੀ ਦਿੱਤਾ ਜਾਵੇ। ਇਹ ਤੁਹਾਡੇ ਅੱਗੇ ਬੇਨਤੀ ਆ ਕਿ ਆਪਾਂ ਰੇਹੜੀਆਂ ਦੇ ਕੇ ਇਹਨਾਂ ਨੂੰ ਕਹਿ ਦਈਏ ਵੀ ਚਲੋ ਜੀ, ਪਰ ਨਹੀਂ, ਇਹ ਵੀ ਇਹਨਾਂ ਦੀ ਵੋਟ ਵੀ ਬਣੀ ਆ। ਇਹਨਾਂ ਬਾਰੇ ਕੁਝ ਅਲੱਗ ਤੋਂ ਸਹੂਲਤਾਂ ਹੋਣੀਆਂ ਚਾਹੀਦੀਆਂ, ਉਹ ਸਹੂਲਤਾਂ ਜ਼ਰੂਰ ਮਿਲਣੀਆਂ ਚਾਹੀਦੀਆਂ ਇਹਨਾਂ ਨੂੰ। ਜੇਕਰ ਪੰਜਾਬ ਦੇ ਲੋਕੋ ਤੁਹਾਨੂੰ ਵੀ ਅੰਗਹੀਣਾਂ ਵਾਸਤੇ ਹਮਦਰਦੀ ਹੈਗੀ ਆ, ਕਈ ਵਾਰ ਆਪਾਂ ਬਾਜ਼ਾਰਾਂ ਦੇ ਵਿੱਚ ਵੇਖਦੇ ਆ ਕਿਵੇਂ ਵਿਚਾਰੇ ਤੁਰੇ ਫਿਰਦੇ ਹੁੰਦੇ ਆ, ਤਾਂ ਤੁਸੀਂ ਇਸ ਗੱਲ ਨੂੰ ਭਗਵੰਤ ਮਾਨ ਜੀ ਤੱਕ, ਹਰ ਇੱਕ ਐਮਐਲਏ ਤੱਕ, ਐਮਪੀ ਤੱਕ, ਰਾਜ ਸਭਾ ਜਿਹੜੇ ਰਾਜ ਸਭਾ ਦੇ ਮੈਂਬਰ ਉਹਨਾਂ ਤੱਕ ਇਹ ਗੱਲ ਪਹੁੰਚਾਓ ਤਾਂ ਕਿ ਇਹਨਾਂ ਬਾਰੇ ਕੋਈ ਨਾ ਕੋਈ ਗੱਲ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਕੁਝ ਗਲਤ ਬੋਲਿਆ ਹੋਵੇ ਉਹਦੇ ਵਾਸਤੇ ਮਾਫੀ ਚਾਹੁੰਦਾ। ਰਹੀ ਗੱਲ ਸੀਵਰੇਜ ਦੀ, ਲੋਕਾਂ ਦਾ ਫਾਇਦਾ ਤਾਂ ਹੁੰਦਾ ਪਰ ਇਹਦੇ ਵਿੱਚ ਸਰਕਾਰ ਦਾ ਵੀ ਫਾਇਦਾ ਜ਼ਰੂਰ ਹੁੰਦਾ।